ਵਾਹਿਗੁਰੂ ਜੀ ਕੀ ਫਤਿਹ। ਸਾਰੇ ਦਰਸ਼ਕਾਂ ਨੂੰ ਤਕਰੀਬਨ ਪਤਾ ਹੀ ਆ ਵੀ ਆਪਣੀ ਟੀਮ ਬਣੀ ਆ ਸੁਲਤਾਨਪੁਰ ਲੋਧੀ ਬੇਰ ਸਾਹਿਬ ਗੁਰਦੁਆਰੇ ਸਾਹਿਬ ਦੇ ਨਾਂ ਤੇ।
ਬਿਲਕੁਲ।
ਉਹ ਪੈਂਦਾ ਜ਼ਿਲ੍ਹੇ ਕਪੂਰਥਲੇ 'ਚ।
ਹਾਂਜੀ, ਉਹ ਸਬ ਡਿਸਟ੍ਰਿਕਟ ਆਪਣਾ।
ਹਾਂਜੀ ਹਾਂਜੀ। ਤੇ ਕਪੂਰਥਲਾ ਤੇ ਸ਼ੁਰੂ ਤੋਂ ਕਬੱਡੀ 'ਚ ਮਸ਼ਹੂਰ ਆ ਨਾ, ਸਾਰੇ ਆਪਣੇ ਬਹੁਤ ਵਧੀਆ ਸੀਨੀਅਰ ਪਲੇਅਰ ਸਿਰੇ ਦੇ ਹੋਏ ਆ।
ਹਾਂਜੀ।
ਤੇ ਟੀਮ ਕਾਫੀ ਚਿਰ ਤੋਂ ਨਹੀਂ ਸੀ ਬਣੀ ਇਸ ਜ਼ਿਲ੍ਹੇ ਦੀ, ਪਹਿਲਾਂ ਬਣਦੀ ਰਹੀ ਸੀਗੀ।
ਹਾਂਜੀ। ਹਾਂਜੀ।
ਤੇ ਹੁਣ ਅਸੀਂ ਸਾਰੇ ਵੀਰਾਂ ਪਲੇਅਰਾਂ ਨੇ ਰਲ ਕੇ, ਯੋਧਾ ਆ ਨਾਲ ਮੇਰਾ ਵੀਰ ਛੋਟਾ ਯੋਧਾ ਆ, ਤੁਸੀਂ ਵੀ ਜਿੱਦਾਂ ਨਾਲ ਆ ਨਾ ਸਾਰੇ, ਤੇ ਟੀਮ ਬਣਾਈ ਆ ਮਹਾਰਾਜ ਦੀ ਕਿਰਪਾ ਨਾਲ।
ਹਾਂਜੀ। ਹਾਂਜੀ ਹਾਂਜੀ।
ਤੇ ਕਈ ਦਰਸ਼ਕਾਂ ਨੂੰ ਇਹ ਨਹੀਂ ਪਤਾ ਵੀ ਬੇਰ ਸਾਹਿਬ ਕਿਉਂ ਰੱਖਿਆ ਨਾਂ।
ਬਾਬੇ ਨਾਲ ਕਿਹਦਾ
ਹਾਂ।
ਉਦਾਂ ਸਾਰੀ ਦੁਨੀਆ ਉਸ ਗੁਰਦੁਆਰਾ ਸਾਹਿਬ ਤੇ ਨਤਮਸਤਕ ਹੁੰਦੀ ਆ।
ਹਾਂਜੀ ਹਾਂਜੀ।
ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਆ ਸੁਲਤਾਨਪੁਰ ਲੋਧੀ ਬੇਰ ਸਾਹਿਬ।
ਬੇਰ ਸਾਹਿਬ ਸਾਡੇ ਬਾਬਾ ਨਾਨਕ ਜੀ ਦਾ।
ਹਾਂਜੀ ਹਾਂਜੀ। ਤੇ ਇਸ ਲਈ ਹਾਂ
ਉਹ ਦੱਸਣਾ ਸੀ ਅਸੀਂ ਬਲੌਗ ਰਾਹੀਂ, ਬਾਕੀ ਭਾਈ ਨੂੰ ਸਾਰੀ ਦੁਨੀਆ ਨੂੰ ਪਤਾ ਲੱਗੇ ਮਹਾਰਾਜ ਦਾ ਕਿਹੜਾ ਗੁਰਦੁਆਰਾ, ਉਹ ਪਹਿਲੀ ਪਾਤਸ਼ਾਹੀ ਦਾ ਗੁਰਦੁਆਰਾ ਉਹ ਬੇਰ ਸਾਹਿਬ।
ਹਾਂਜੀ ਹਾਂਜੀ ਉੱਥੇ ਪੱਚੀ ਸਾਲ ਉਹਨਾਂ ਨੇ ਭਗਤੀ ਕੀਤੀ ਆ।
ਹਾਂਜੀ।
ਬੇਬੇ ਨਾਨਕੀ ਜੀ ਦੇ ਗ੍ਰਹਿ ਵਿਖੇ ਉਹ ਰਹਿੰਦੇ ਸੀਗੇ ਨਾ, ਜਿੱਥੇ ਤੇਰਾਂ ਤੇਰਾਂ ਤੋਲਿਆ ਉਹਨਾਂ ਨੇ।
ਹਾਂ, ਸਾਰਿਆਂ ਨੂੰ ਪਤਾ ਬੇਸਿਕਲੀ। ਹਾਂ, ਸਾਰਿਆਂ ਨੂੰ ਪਤਾ ਸੁਲਤਾਨਪੁਰ ਲੋਧੀ ਦਾ।
ਇਹ ਟੀਮ ਵੀ ਏਦਾਂ ਦੀ ਬਾਬੇ ਨਾਨਕ ਨੇ ਆਪੇ ਬਾਕੀ ਕਿਰਪਾ ਕਰ ਦੇਣੀ ਆ।
ਹਾਂ।
ਉੱਥੇ ਬਾਬੇ ਨਾਨਕ ਨੇ ਤੇਰਾਂ ਤੇਰਾਂ ਤੋਲਿਆ। ਤੇ ਇਸ ਟੀਮ ਵਿੱਚ ਜਿਹੜੇ ਪਲੇਅਰ ਖੇਡਣਗੇ ਨਾ, ਉਹ ਕਦੀ ਇਹ ਨਾ ਕਹਿਣਗੇ ਸਾਨੂੰ ਪਤਾ ਨਹੀਂਗਾ ਸਾਡਾ ਹੱਕ ਕਿਉਂ ਕਿੰਨਾ ਮਿਲਿਆ ਕਿੱਦਾਂ ਨਾ, ਸਾਰਾ ਕੁਝ ਪਤਾ ਹੋਊਗਾ ਕਿ ਸਾਡਾ ਹੱਕ ਇਦਾਂ ਮਿਲਿਆ ਆ।
ਹਾਂਜੀ। ਹਾਂ,
ਸਾਰੇ ਬਰਾਬਰ ਪਲੇਅਰ ਜਿਹੜੇ, ਉਹਨਾਂ ਨੂੰ ਨੌਲੇਜ ਹੋਊਗੀ ਵੀ ਕੀ ਚੱਲ ਰਿਹਾ ਟੀਮ।
ਕੀ ਚੱਲ ਰਿਹਾ ਟੀਮ 'ਚ। ਬੇਸਿਕਲੀ ਇਹ ਟੀਮ ਇਦਾਂ ਦੀ ਆ ਜਿਹ 'ਚ ਕੋਈ ਲਕੋ ਨਹੀਂ ਹੋਊਗਾ, ਕਿਉਂਕਿ ਬਾਬੇ ਨਾਨਕ ਦੀ ਟੀਮ ਆ। ਕਿਉਂਕਿ ਟੀਮਾਂ 'ਚ ਅਕਸਰ ਓਹਲੇ ਰਹਿ ਜਾਂਦੇ ਆ, ਤੇ ਉਹਦੇ ਕਰਕੇ ਆ ਓਹਲਿਆਂ ਤੋਂ ਚੱਕ ਕੇ ਬਾਬਾ ਨਾਨਕ ਦਾ ਨਾਮ ਲੈ ਕੇ ਟੀਮ ਬਣਾਈ ਆ, ਕੁਛ ਵੱਖਰਾ ਕੀਤਾ।
ਉਹ ਵੱਖਰਾ ਕੰਮ ਕਰਨ ਦੀ ਟਰਾਈ ਕਰਾਂਗੇ, ਬਾਕੀ ਮਹਾਰਾਜ ਨੂੰ ਪਤਾ ਜੀ
ਮਹਾਰਾਜ ਦੇ ਮਹਾਰਾਜ ਦੇ ਪੂਰਨਿਆਂ ਤੇ ਚੱਲਣ ਦੀ ਇਹੀ ਕੋਸ਼ਿਸ਼ ਕਰਾਂਗੇ, ਇਹੀ ਅਰਦਾਸ ਕਰਦੇ ਹਾਂ ਵੀ ਉਹਨਾਂ ਵਾਂਗੂ ਹੀ ਜੋ ਸਹੀ ਫੈਸਲੇ ਕੀਤੇ ਜਾਣਗੇ ਇਸ ਟੀਮ 'ਚ, ਹਰੇਕ ਪਲੇਅਰ ਦਾ ਧਿਆਨ।
ਹਾਂ ਹਾਂ, ਸਾਡੀ ਟੀਮ 'ਚ ਚਲੋ ਚਲੋ ਸਾਡੇ ਮਤਲਬ ਸਾਡੀ ਟੀਮ ਦੇ ਜਿਹੜੇ ਮੋਸਟ ਸੀਨੀਅਰ ਪਲੇਅਰ ਦੋਨੇ ਭਾਜੀ ਆਪਣੇ, ਠੀਕ ਆ, ਇਹਨਾਂ ਨੂੰ ਹੁਣ ਜ਼ਿਆਦਾ ਪਤਾ ਆ। ਤੇ ਇਹੀ ਸ਼ੁਰੂ ਤੋਂ ਇਹਨਾਂ ਦਾ ਮੰਤਵ ਵੀ ਇਹੀ ਆ ਟੀਮ ਬਣਾਉਣ ਦਾ ਕਿ ਯਾਰ ਵੀ ਆਪਣਾ ਜਿੰਨਾ ਵੀ ਆ ਨਾ, ਆਪਾਂ ਪਲੇਅਰਾਂ ਦਾ ਹੱਕ ਨਹੀਂ ਕਿਸੇ ਦਾ ਮਰਨ ਦੇਣਾ। ਇਸ ਟੀਮ ਦਾ ਬੇਸਿਕਲੀ ਬਣਦਾ ਇਹ ਆ। ਬਾਕੀ ਹੁਣ ਅੱਗੇ ਜਦੋਂ ਟੀਮ ਪਰਫਾਰਮ ਕਰੂਗੀ, ਸੋਹਣੀ ਟੀਮ ਬਣ ਗਈ ਆ, ਤੇ ਉਹ ਚੀਜ਼ ਹੁਣ ਅੱਗੇ ਤੁਹਾਨੂੰ ਅਸੀਂ ਦਿਖਾਵਾਂਗੇ।
ਇੱਕ ਜਿਹੜੇ
ਬਾਕੀ ਸ਼ੁਰਲੀ ਬਾਤ ਦੱਸੋ।
ਇੱਕ ਅਸੀਂ ਇਹ ਵੀ ਸੋਚ ਕੇ ਟੀਮ ਬਣਾਈ ਆ ਕਿ ਜਿਹੜੇ ਆਪਣੇ ਸੁਲਤਾਨਪੁਰ ਲੋਧੀ ਕਪੂਰਥਲੇ ਦੇ ਘੇਰੇ ਵਿੱਚ ਬਹੁਤ ਸਾਰੇ ਵਧੀਆ ਪਲੇਅਰ ਉੱਠ ਰਹੇ ਆ, ਕੁਝ ਬਾਹਰ ਦੇ ਵਿੱਚ ਕਬੱਡੀ ਵਾਲੇ ਹੀ ਕੋਚ ਲਾ ਲਓ ਜਾਂ ਕੋਈ ਇਦਾਂ ਦੇ ਕੋਚ ਲਾ ਲਓ ਜਿਹੜੇ ਉਹਨਾਂ ਪਲੇਅਰਾਂ ਨੂੰ ਆ ਕੇ ਬਾਹਰੋਂ ਇੱਥੇ ਇਨਵੋਲਵ ਹੋ ਕੇ ਉਹਨਾਂ ਨੂੰ ਗੁੰਮਰਾਹ ਕਰ ਲੈਂਦੇ ਆ, ਉਹਨਾਂ ਦੇ ਦਸ ਵੀਹ ਹਜ਼ਾਰ ਰੁਪਏ ਦੇ ਸਾਈਨ ਕਰਾ ਲੈਂਦੇ ਆ।
ਹਾਂਜੀ। ਹਾਂ।
ਉਹ ਚੀਜ਼ਾਂ
ਉਹ ਬੱਚਿਆਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਅਸੀਂ ਸਾਈਨ ਕਿੰਨੇ ਚਿਰ ਦੇ ਕਰ ਦਿੱਤੇ ਆ।
ਹਾਂ। ਹਾਂਜੀ।
ਠੀਕ ਆ, ਅਸੀਂ ਆਪਦੇ ਪਲੇਅਰਾਂ ਨੂੰ ਜਿਹੜੇ ਏਰੀਏ ਦੇ ਉਹਨਾਂ ਨੂੰ ਗਾਈਡ ਵੀ ਕਰਨਾ ਚਾਹੁੰਦੇ ਆ, ਉਹਨਾਂ ਨੂੰ ਸਾਂਭਣਾ ਚਾਹੁੰਦੇ ਆ।
ਹਾਂਜੀ। ਹਾਂਜੀ, ਇਹੀ ਸਾਈਨ ਸੂਨ ਨਹੀਂ ਕਰਾਉਣੇ ਕਿਸੇ ਤੋਂ।
ਅਸੀਂ ਕੋਈ ਕਿਸੇ ਤੋਂ ਸਾਈਨ ਨਹੀਂ ਕਰਾਉਣਾ। ਹਾਂ, ਉਹਨਾਂ ਨੂੰ ਅਸੀਂ ਸਹੀ ਲੱਗਾਂਗੇ ਤੇ ਸਾਡੇ ਨਾਲ ਰਹਿਣਗੇ, ਨਹੀਂ ਤੇ ਉਹਨਾਂ ਦੀ ਆਜ਼ਾਦੀ ਖੁੱਲੀ ਆ।
ਹਾਂ ਹਾਂ, ਸਾਡੇ ਵੱਲੋਂ ਆ ਸਾਡੀ ਟੀਮ 'ਚ ਕੋਈ ਵੀ ਸਾਈਨ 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 ਨਹੀਂ ਹੋਊਗਾ ਪਲੇਅਰ।
ਆਹ ਗੱਲਾਂ ਕਰਦਾ ਸਹੀ।
ਸਾਡੀ ਆ ਜਿਹੜੀ ਟੀਮ ਹੈ ਬਾਬਾ ਬੇਰ ਸਾਹਿਬ ਕਬੱਡੀ ਕਲੱਬ, ਇਹ ਚ ਕੋਈ ਬੰਦਾ ਪਲੇਅਰ ਆਪਣਾ ਸਾਈਨ ਨਹੀਂ ਹੋਊਗਾ।
ਤੁਸੀਂ ਪੁੱਛ ਲਓ ਜੇ ਕਿਸੇ ਨੂੰ ਸੈਨ ਦਾ ਕਿਹਾ ਇੱਕ ਵਾਰੀ ਵੀ।
ਇੱਕ ਵਾਰੀ ਵੀ ਜੇ ਕਿਸੇ ਨੂੰ ਸਾਡੇ ਪਲੇਅਰ ਹੁਣ ਜਿੰਨੇ ਤੁਸੀਂ ਅੱਗੇ ਦੇਖੋਗੇ ਵੀ ਐਮਐਲਕੇ ਚ ਟੀਮ ਖੇਡੂਗੀ, ਤੁਸੀਂ ਦੇਖੋਗੇ ਤੇ ਜਿਹੜੇ ਵੀ ਪਲੇਅਰ ਖੇਡਣਗੇ ਸਾਰਿਆਂ ਨੂੰ ਬੜੇ ਕੰਫਰਟੇਬਲੀ ਮਤਲਬ ਆਪਾਂ ਟੀਮ ਚ ਲਿਆਏ ਆ।